ਅਸ਼ਵਨੀ ਸੇਖੜੀ ਬੀਜੇਪੀ ਆਗੂ, ਜਿਨ੍ਹਾਂ ਨੇ ਛੱਡਿਆ ਦੋ ਸੌ ਅਠਾਹਠ ਕਰੋੜ ਵਾਲਾ ਇੱਕ ਐਸਾ ਬੰਬ ਜਿਹਦੇ ਧਮਾਕੇ ਲਗਾਤਾਰ ਹੋ ਰਹੇ ਨੇ।
ਅਕਾਲੀ ਦਲ ਚੋਂ ਰਾਤ ਸਾਰੇ ਜਣੇ ਅਹ, ਇਕੱਠੇ ਹੋਏ ਨੇ ਗੈਂਗਸਟਰ ਤੇ ਦੂਜੇ, ਇਹ ਆਮ ਆਦਮੀ ਪਾਰਟੀ 'ਚ ਇਹ ਵੀ ਕਲੀਅਰ ਕਰਦੇ ਨਾ। ਉਹਦੇ 'ਚ ਸਾਨੂੰ ਪੰਜਾਹ ਪਚਵੰਜਾ ਡਰਾਈਵਰ ਚਾਹੀਦੇ ਤੇ ਡੇਢ ਸੌ ਬੰਦਾ ਲੇਬਰ ਦਾ ਚਾਹੀਦਾ ਤੇ ਸਾਡੇ ਕੋਲ ਵੈਕੈਂਸੀਆਂ ਹੀ ਖਤਮ ਨੇ, ਅਸੀਂ ਭਰਤੀ ਨਹੀਂ ਕਰ ਸਕਦੇ।
ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਪਾਰਟੀ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਤੇ ਹੁਣ ਕਾਂਗਰਸ ਪਾਰਟੀ ਆਪਣੇ ਤੇ ਦੋ ਸੌ ਅਠਾਹਠ ਕਰੋੜ ਵਾਲੇ ਲੱਗੇ ਇਲਜ਼ਾਮਾਂ ਤੇ ਆਪਣਾ ਪੱਖ ਰੱਖਣ ਦੇ ਲਈ ਇਸ ਵੇਲੇ ਕਾਂਗਰਸ ਭਵਨ ਦੇ ਵਿੱਚ ਇਕੱਠੀ ਹੋਈ ਹੈ। ਸੋ ਸਾਡੇ ਨਾਲ ਸੰਜੀਵ ਸ਼ਰਮਾ ਜੀ। ਸੰਜੀਵ ਸ਼ਰਮਾ ਜੀ, ਮੰਗਿਆ ਕੀ ਹੈ ਅਗਲੇ ਨੇ? ਹਿਸਾਬ ਹੀ ਤੇ ਮੰਗਿਆ, ਤੇ ਹਿਸਾਬ ਦੇਣ ਚ ਕੀ ਦਿੱਕਤ ਹੈ? ਦੋ ਸੌ ਅਠਾਹਠ ਕਰੋੜ ਹੀ ਤੇ ਹੈਗਾ, ਕਿਹੜੀ ਕਿਹੜੀ ਵੱਡੀ ਰਕਮ ਹੈ?
ਨਹੀਂ ਮੰਗਿਆ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੇ ਹੋ, ਤੁਸੀਂ ਕਾਂਗਰਸ ਵਾਲਿਆਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾ ਲਿਆ ਤੇ ਹੁਣ ਮੇਰੇ ਕੋਲ ਕੀ ਕਦੇ ਕਦੇ ਵਾਸਤੇ ਰੋਣ ਡਏ ਹੋ। ਪਰ ਮੈਂ ਦੱਸਣਾ ਚਾਹੁੰਦਾ ਵੀ ਦੋ ਸੌ ਅਠਾਹਠ ਕਰੋੜ ਰੁਪਏ ਦਾ ਹਿਸਾਬ ਵੀ ਦੱਸਣਗੇ, ਮੇਅਰ ਸਾਹਿਬ ਬੈਠੇ ਨੇ।
ਹੂੰ
ਦੂਜੀ ਗੱਲ, ਅਸੀਂ ਤੇ ਕਾਂਗਰਸ ਪਾਰਟੀ ਦੇ ਬੰਦੇ ਹੀ ਉੱਥੇ ਹੀ ਖੜੇ ਆ। ਆਹ ਵੇਖੋ ਜਿਹੜੀਆਂ ਜਿਹੜੀਆਂ ਬਚਪਨਾ ਲੰਘ ਗਿਆ, ਪੀੜ੍ਹੀਆਂ ਤੱਕ ਪੀੜ੍ਹੀਆਂ ਲੰਘ ਗਈਆਂ, ਅਸੀਂ ਉੱਥੇ ਖੜੇ, ਤੁਸੀਂ ਕਿੱਥੇ ਚੱਲ ਗਏ ਸੀ? ਗੱਲ ਆ ਵੀ ਤੁਸੀਂ ਤੇ ਅੰਮ੍ਰਿਤਸਰ ਸ਼ਿਫਟ ਹੋ ਗਏ, ਅੰਮ੍ਰਿਤਸਰ ਚੱਲ ਗਏ, ਉੱਥੋਂ ਆ ਕੇ ਰਾਜਨੀਤੀ ਤੁਸੀਂ ਬਟਾਲੇ 'ਚ ਕਰਨੀ ਸ਼ੁਰੂ ਕਰ ਦਿੱਤੀ। ਅਸੀਂ ਤੇ ਉੱਥੇ ਖੜੇ ਆ। ਜੇ ਅਸੀਂ ਵੋਟਾਂ ਨਹੀਂ ਪਾਈਆਂ ਤੇ ਕਿੰਨੇ ਪਾਈਆਂ?
ਅਸ਼ਵਨੀ ਸੇਖੜੀ ਨੂੰ ਧੋਖਾ ਕਿਉਂ ਦਿੱਤਾ? ਉਹਨਾਂ ਨੂੰ ਜਿਤਾਇਆ ਕਿਉਂ ਨਹੀਂ? ਜੇ ਕਿਤੇ ਤੁਸੀਂ ਥੋੜੀ ਜਿਹੀ ਸਖਤ ਮਿਹਨਤ ਕਰ ਲੈਂਦੇ, ਅੱਜ ਬਟਾਲੇ ਦੀ ਸੀਟ ਕਾਂਗਰਸ ਦੀ ਝੋਲੀ 'ਚ ਹੋਣੀ ਸੀ। ਤੁਹਾਡੇ ਸਾਰਿਆਂ ਤੋਂ ਵੱਡਾ ਇਲਜ਼ਾਮ ਹੈ, ਖਾਸ ਕਰਕੇ ਤੁਹਾਡੇ ਤੇ ਇਲਜ਼ਾਮ ਹੈ ਸੰਜੀਵ ਜੀ, ਕਿ ਤੁਸੀਂ ਕੱਖ ਬਣ ਕੇ ਦੌਰਾ ਨਹੀਂ ਕੀਤਾ ਤੇ ਆਪ ਜਾ ਜਾ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਵਾਈਆਂ ਨੇ।
ਮੈਂ ਕਿਹਾ ਜੀ ਇਹ ਗੱਲ ਉਹ ਵੀ ਆ ਜਾਣਾ ਗੁਰਦੁਆਰਾ ਸਾਹਿਬ ਤੇ ਮੈਂ ਵੀ ਚੱਲ ਜੰਨਾ। ਆ ਸਰੀਨ ਸਾਹਿਬ ਖੜੇ ਆ, ਪੀੜ੍ਹੀਆਂ ਤੇ ਪੀੜ੍ਹੀ ਲੰਘ ਗਈ ਹੈ, ਬਿੱਲੂ ਭਾਈ ਵੇਖੋ ਪੀੜ੍ਹੀਆਂ ਲੰਘ ਗਈ, ਮੇਅਰ ਸਾਹਿਬ ਖੜੇ ਆ, ਆ ਗੁੱਡ ਸੇਠ ਸਾਹਿਬ ਕਿੰਨਾ ਕਿੰਨਾ ਤੇ ਉਂਗਲ ਚੁੱਕਣ ਡਿਆ? ਸੇਠ ਸਾਹਿਬ ਵਾਲ ਚੁੱਕਣ ਡੇ, ਸਾਡੇ ਚੁੱਕਣ ਡੇ ਆ।
ਹੂੰ
ਆਪਣੇ ਪੀੜ੍ਹੀ ਥੱਲੇ ਸੋਟਾ ਮਰਨ। ਅਸੀਂ ਤੇ ਅੰਮ੍ਰਿਤਸਰ ਚੱਲ ਗਏ ਸੀਗੇ। ਅਸੀਂ ਤੇ ਗੁੱਸਾ
ਗੁੱਸਾ ਕਿਹੜੀ ਗੱਲ ਦਾ ਕੱਢਿਆ? ਨਾਰਾਜ਼ਗੀ ਕਿਹੜੀ ਗੱਲ ਦੀ ਹੈ? ਆਖਰ ਅਸ਼ਵਨੀ ਸੇਖੜੀ ਦੀ ਮਦਦ ਕੀਤੀ ਕਿਉਂ ਨਹੀਂ ਹੈ? ਸਵਾਲ ਤੇ ਨਹੀਂ ਹੈ।
ਉਹ ਸਾਹਿਬ ਜੀ, ਅਸ਼ਵਨੀ ਸੇਖੜੀ ਜੀ ਦੀ ਮਦਦ ਕਾਂਗਰਸ ਪਾਰਟੀ ਨੇ ਕੀਤੀ ਤੇ ਅਕਾਲੀ ਦਲ ਨੇ ਥੋੜਾ ਕਰ ਦਿੱਤੀ ਆ।
ਹੂੰ
ਸਤਾਈ ਅਠਾਈ ਹਜ਼ਾਰ ਵੋਟ ਕਿਹੜੀ ਪਈ ਆ? ਕਾਂਗਰਸ ਪਾਰਟੀ ਦੀ ਪਈ ਆ, ਸਾਡੀ ਲੋਕਾਂ ਦੀ ਪਈ ਆ। ਅਸੀਂ ਮਿਹਨਤ ਕੀਤੀ ਆ, ਠੀਕ ਆ, ਸਾਡੀ ਮਿਹਨਤ ਨੂੰ ਫਲ ਨਹੀਂ ਲੱਗਾ, ਜ਼ਰੂਰੀ ਨਹੀਂ ਵੀ ਸਾਡੀ ਮਿਹਨਤ ਨੂੰ ਫਲ ਹਰ ਬੰਦੇ ਦੀ ਮਿਹਨਤ ਨੂੰ ਫਲ ਲੱਗੇ।
ਪਰ ਪਰ ਮਿਹਨਤ ਨੂੰ ਫਲ ਤੇ ਕਹਿੰਦੇ ਤਾਂ ਹੀ ਨਹੀਂ ਲੱਗਾ, ਤੁਸੀਂ ਥੋੜੀ ਜਿਹੀ ਮਿਹਨਤ ਪੈਂਚਰ ਕਰਤੀ ਤੇ ਪੈਂਚਰ ਕਰਕੇ ਕਹਿੰਦੇ ਅਸੀਂ ਹੂੰ
ਚਲੋ ਸਾਡੀ ਨੂੰ ਨਹੀਂ, ਸਾਡੀ ਮਿਹਨਤ ਸਾਡੀ ਨੂੰ ਨਹੀਂ ਲੱਗਾ ਤੇ ਉਹਨਾਂ ਦੇ ਬੂਥਾਂ ਦੇ ਫਲ ਕਿਉਂ ਨਹੀਂ ਲੱਗਾ ਜੀ?
ਹਾਂ,
ਉਹਨਾਂ ਦੇ ਬੂਥ ਹਾਰ ਗਏ, ਉਹ ਕਿੱਥੇ ਗਏ? ਅਸੀਂ ਨਹੀਂ ਕੀਤੀ ਤੇ ਉਹ ਕਿੱਥੇ ਗਏ ਬੂਥ? ਤਾਂ ਗੱਲ ਆ ਵੀ ਅਸੀਂ ਬਿਲਕੁਲ ਕਾਂਗਰਸ ਪਾਰਟੀ ਨਾਲ ਖੜੇ ਆ, ਠੋਕ ਵਜਾ ਕੇ ਖੜੇ ਆ, ਉੱਥੇ ਖੜੇ ਆ ਜਿੱਥੇ ਹੈਗੇ ਆ। ਇਹ ਚੱਲ ਅਸੀਂ ਅਸੀਂ ਕਾਂਗਰਸ ਪਾਰਟੀ ਨਾਲ ਖੜੇ ਆ, ਅਸ਼ਵਨੀ ਸੇਠ ਨਾਲ ਥੋੜਾ ਖੜੇ ਆ, ਉਹ ਬੀਜੇਪੀ ਦੇ ਨੇ, ਅਸੀਂ ਕਾਂਗਰਸ ਪਾਰਟੀ ਨਾਲ ਖੜੇ ਆ।
ਅਸ਼ਵਨੀ ਸੇਖੜੀ ਨਾਲ ਖੜੇ ਹੋ ਕਿ ਨਹੀਂ? ਹੂੰ ਹੂੰ
ਹਾਂਜੀ, ਉਹ ਮੈਨੂੰ ਇਹ ਗੱਲ ਦੱਸੋ, ਉਹ ਉਹਨਾਂ ਨਾਲ ਚਾਰ ਜੀ ਨਹੀਂ ਕੰਦਾ ਕੰਦਾ ਗਏ ਐਮ ਕੰਦਾ ਜੁਆਇਨਿੰਗ ਕਰਨ ਬੀਜੇਪੀ ਚ, ਸਾਰੀ ਕਾਂਗਰਸ ਪਾਰਟੀ ਤੁਹਾਡੇ ਸਾਹਮਣੇ ਖੜੀ ਹੈ। ਉਹਨਾਂ ਦੇ ਰਿਸ਼ਤੇਦਾਰ ਵੀ ਸਾਰੇ ਇੱਥੇ ਕਾਂਗਰਸ ਪਾਰਟੀ 'ਚ ਨੇ, ਸਾਰੇ ਉਹਨਾਂ ਦੇ ਜਿਹੜੇ ਖਾਸ ਆ ਰਾਈਟ ਹੈਂਡ ਜਾਂ ਲੈਫਟ ਹੈਂਡ ਸਾਰੇ ਕਾਂਗਰਸ ਪਾਰਟੀ 'ਚ ਨੇ।
ਸੇਖੜੀ ਰਿਟਰਨ, ਜੇ ਕਿਤੇ ਸੇਖੜੀ ਵਾਪਸ ਆ ਗਿਆ ਫਿਰ?
ਦੇਖੋ ਇਹ ਵਾਪਸ ਆ ਗਿਆ ਜਾਂ ਨਹੀਂ ਆ ਗਿਆ, ਇਹ ਅਗਲੀਆਂ ਗੱਲਾਂ ਨੇ। ਅੱਜ ਦੀ ਡੇਟ ਦੇ ਵਿੱਚ ਡਿਪੈਂਡਡ ਹੈਗੇ ਆ। ਅਸੀਂ ਕਾਂਗਰਸ ਪਾਰਟੀ ਨਾਲ ਉੱਥੇ ਹੀ ਖੜੇ ਜਿੱਥੇ ਹੈਗੇ ਆ। ਇਹ ਉਹ ਆਪਣੇ ਆਪਣੇ ਅੰਦਰ ਝਾਤੀ
ਠੀਕ ਹੈ। ਆਖਰੀ ਆਖਰੀ ਸਵਾਲ ਆਖਰੀ ਸਵਾਲ ਤੁਸੀਂ ਆਪਣੀ ਇੱਕ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਇਸ ਵੇਲੇ ਅਸ਼ਵਨੀ ਸੇਖੜੀ ਨੇ ਹਿੰਦੂ ਕਾਰਡ ਖੇਡਿਆ ਸੀ। ਉਹਨੇ ਕਿਹਾ ਸੀ ਕਿ ਮੈਂ ਜਿਹੜੀ ਇਹ ਨਗਰ ਕੌਂਸਲ ਦੀ ਸੀਟ ਹੈ ਉਹਦੇ ਤੇ ਪ੍ਰਧਾਨ ਹਿੰਦੂ ਚਿਹਰਾ ਵੇਖਣਾ ਚਾਹਨਾ। ਕਿ ਵਾਕਿਆ ਹੀ ਉਹਨੂੰ ਸਿੱਖਾਂ ਤੋਂ ਨਫ਼ਰਤ ਸੀ ਜਾਂ ਸਿੱਖ ਵੋਟ ਨੂੰ ਬੈਂਕ ਆਪਣਾ ਪਸੰਦ ਨਹੀਂ ਸੀ ਕਰਦਾ, ਜਾਂ ਹਿੰਦੂਆਂ ਵੱਲ ਨੂੰ ਉਹਦਾ ਝੁਕਾਅ ਜ਼ਿਆਦਾ ਸੀਗਾ?
ਨਹੀਂ, ਇਹ ਤੇ
ਅਸ਼ਵਨੀ ਸੇਖੜੀ ਦੀ ਅਸਲੀਅਤ ਕੀ ਹੈ? ਤੁਸੀਂ ਕਹੀ ਹੈ, ਸੱਚ ਬੋਲ ਦਿਓ ਇੱਕ।
ਨਹੀਂ ਇਹ ਤੇ ਇਹ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਵੀ ਉਹ ਕੀ ਸੀ, ਲੇਕਿਨ ਉਦੋਂ ਜਿਹੜੀ ਗੱਲ ਚੱਲੀ ਸੀ ਵੀ ਅਸੀਂ ਬੀਜੇਪੀ ਨੂੰ ਸਪੋਰਟ ਕਿਉਂ ਕੀਤੀ, ਉਹ ਕਹਿੰਦੇ ਮੈਂ ਸ਼ਹਿਰ ਨੂੰ ਮੱਦੇਨਜ਼ਰ ਰੱਖ ਕੇ ਬੀਜੇਪੀ ਨੂੰ ਸਪੋਰਟ ਕੀਤੀ। ਸੋ ਮੈਂ ਇਹ ਗੱਲ ਕਹਾਂ, ਅਸੀਂ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ।
ਨਹੀਂ, ਤੁਸੀਂ ਕਿਹਾ ਸੀ ਹਿੰਦੂ ਚਿਹਰਾ, ਹਿੰਦੂ ਚਿਹਰਾ ਦੀ ਗੱਲ ਕੀਤੀ।
ਦੇਖੋ, ਉਹ ਏਦਾਂ ਸੀ ਨਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੀਗੇ ਉਹ ਕਹਿੰਦਾ ਬਲਬੀਰ ਬਿੱਟੂ ਜੀ, ਤੇ ਬੀਜੇ ਇਹਨਾਂ ਵੱਲੋਂ ਇਹ ਸੀ ਭਾਈਵਾਲ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਸੀਗੀ, ਤੇ ਉਸ ਟਾਈਮ ਭਾਈਵਾਲ ਅਸੀਂ ਬਣ ਗਏ, ਕਾਂਗਰਸ ਪਾਰਟੀ ਨੂੰ ਸਪੋਰਟ ਕਰਤੀ।
ਜੀ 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 ਬਿਲਕੁਲ। ਸੋ ਇਸ ਤੋਂ ਬਾਅਦ ਮੇਅਰ ਸਾਹਿਬ ਹੁਣਾਂ ਤੋਂ ਜਾਣਾਂਗੇ ਕਿ ਮੇਅਰ ਸਾਹਿਬ, ਇਹ ਦੋ ਸੌ ਅਠਾਹਠ ਕਰੋੜ ਦਾ ਜਲਵਾ ਕੀ ਹੈ? ਦੋ ਸੌ ਅਠਾਹਠ ਕਰੋੜ ਰੁਪਇਆ ਤੁਹਾਡੇ ਕੋਲ ਆਇਆ, ਮੇਰੇ ਖਿਆਲ ਦੋ ਸੌ ਅਠਾਹਠ ਕਰੋੜ ਦੀ ਲਿਸਟ ਹੈ ਤੁਹਾਡੇ ਕੋਲ। ਦੱਸੋ ਜਰਾ ਸਾਡੇ ਦਰਸ਼ਕਾਂ ਨੂੰ ਦੋ ਸੌ ਅਠਾਹਠ ਕਰੋੜ ਦਾ ਕੀ ਮਾਮਲਾ ਹੈ?
ਦੇਖੋ, ਗੱਲ ਸੁਣੋ, ਸੇਖੜੀ ਸਾਹਿਬ ਨੇ ਇਹ ਗੱਲ ਕੀਤੀ ਹੈ ਕਿ ਅੰਮ੍ਰਿਤ ਯੋਜਨਾ ਦੇ ਵਿੱਚ ਮੈਂ ਦੋ ਸੌ ਅਠਾਹਠ ਕਰੋੜ ਰੁਪਇਆ ਲੈ ਕੇ ਆਇਆ। ਸੇਖੜੀ ਸਾਹਿਬ ਸਾਨੂੰ ਇਹ ਕੋਈ ਡੇਟ ਦੱਸ ਦੇਣ, ਕੋਈ ਚੈੱਕ ਦੱਸ ਦੇਣ ਕਿ ਮੈਂ ਅੱਜ ਦੋ ਸੌ ਅਠਾਹਠ ਕਰੋੜ ਰੁਪਇਆ ਲੈ ਕੇ ਆਇਆ ਤੇ ਅਸੀਂ ਉਹਨੂੰ ਮੰਨ ਲਵਾਂਗੇ। ਮੈਂ ਸੇਖੜੀ ਸਾਹਿਬ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਇੱਕ ਸੌ ਇਕਤਾਲੀ ਕਰੋੜ ਦਾ ਐਸਟੀਮੇਟ ਸੀਗਾ ਅੰਮ੍ਰਿਤ ਯੋਜਨਾ ਦਾ, ਤੇ ਉਹਦੇ ਵਿੱਚੋਂ ਇੱਕ ਸੌ ਸਤਾਈ ਕਰੋੜ ਰੁਪਏ ਜਿਹੜੇ ਆ ਉਹ ਲੱਗ ਚੁੱਕੇ ਆ, ਬਾਕੀ ਪੈਸੇ ਆਉਣ ਵਾਲੇ ਨੇ। ਉਹਦੇ ਵਿੱਚੋਂ ਹੀ ਅਸੀਂ ਇੱਕ ਜਿਹੜਾ ਨਵੇਂ ਪਿੰਡ ਦੇ ਵਿੱਚ ਐਸਟੀਪੀ ਪਲਾਂਟ ਲਾਇਆ, ਛੇ ਕਿੱਲੇ ਜ਼ਮੀਨ ਖਰੀਦੀ ਆ, ਪੰਜਾਹ ਕਰੋੜ ਰੁਪਈਆ ਉਹਦੇ ਇਕੱਲੇ ਤੇ ਲਾਗਤ ਆ ਗਈ ਆ, ਤੇ ਡੇਢ ਸੌ ਕਰੋੜ ਡੇਢ ਸੌ ਕਿਲੋਮੀਟਰ ਅਸੀਂ ਸੀਵਰੇਜ ਪਾਇਆ ਤੇ ਪੱਚੀ ਤੀਹ ਕਿਲੋਮੀਟਰ ਜਿਹੜੀ ਆ ਅਸੀਂ ਵਾਟਰ ਸਪਲਾਈ ਪਾਈ ਆ। ਤੇ ਉਹਦਾ ਜਦੋਂ ਵੀ ਮਰਜ਼ੀ ਇਹ ਇਨਕੁਆਇਰੀ ਕਰਾਉਣ, ਜਦੋਂ ਇਹਨਾਂ ਦਾ ਦਿਲ ਕਰਦਾ ਇਨਕੁਆਇਰੀ ਕਰਾ ਕੇ ਤੇ ਸਾਡੇ ਵਿੱਚ ਕੋਈ ਖੋਟ ਲੱਭੀ ਤੇ ਬਿਲਕੁਲ ਸਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜਾ, ਸਾਡੇ ਕੋਲ ਸਾਢੇ ਪੰਜ ਸੌ ਸਾਲਾਂ ਦੇ ਵਿੱਚ ਬਾਜਵਾ ਸਾਹਿਬ ਨੇ ਸਾਨੂੰ ਬਹੁਤ ਸਾਰੇ ਫੰਡ ਲਿਆ ਕੇ ਦਿੱਤੇ, ਉਹ ਲਗਭਗ ਉੱਨੀ ਕਰੋੜ ਕੁਛ ਸੀਗੇ ਤੇ ਉਹਦੇ ਚੋਂ ਅਸੀਂ ਸਤਾਰਾਂ ਕਰੋੜ ਰੁਪਏ ਖਰਚ ਦਿੱਤੇ। ਸਤਾਰਾਂ ਕਰੋੜ ਦੇ ਵਿੱਚ ਤੁਸੀਂ ਇਹ ਵੇਖ ਲਓ ਕਿ ਆਰ ਆਰ ਬਾਵਾ ਦੀ ਸੜਕ ਤੋਂ ਲੈ ਕੇ ਗਊਸ਼ਾਲਾ ਵਾਲੇ ਤੇ ਪਰੇ ਸ਼ਨੀ ਮੰਦਰ ਵਾਲੀ, ਹਸਪਤਾਲ ਵਾਲੀ, ਉਮਰਪੁਰੇ ਵਾਲੀ, ਮਲਾਵੇ ਦੀ ਕੋਠੀ ਵਾਲੀ, ਟਰੱਕ ਯੂਨੀਅਨ ਵਾਲੀ, ਨਹਿਰੂ ਗੇਟ ਵਾਲੀ, ਇਹ ਬਹੁਤ ਸਾਰੀਆਂ ਜਿਹੜੀਆਂ ਸੜਕਾਂ ਨੇ ਉਹਦੇ ਚੋਂ ਬਣਾਈਆਂ। ਉਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਦੋਂ ਅਸੀਂ ਉਹਨਾਂ ਦੇ ਦਸ ਕਰੋੜ ਦੇ ਪਹਿਲੋਂ ਟੈਂਡਰ ਲਾਏ ਤੇ ਚੌਵੀ ਪਰਸੈਂਟ ਲੈਸ ਤੇ ਟੈਂਡਰ ਪਏ ਤੇ ਪੰਦਰਾਂ ਇੰਚ ਅਸੀਂ ਉਹਦੇ ਤੇ ਮਾਲ ਪਾਇਆ, ਤੇ ਜਦੋਂ ਦਸ ਕਰੋੜ ਦੇ ਟੈਂਡਰ ਲਾਏ ਤੇ ਘੱਟੋ ਘੱਟ ਸਾਨੂੰ ਢਾਈ ਕਰੋੜ ਰੁਪਈਆ ਕਾਰਪੋਰੇਸ਼ਨ ਨੂੰ ਬਚਿਆ। ਤੇ
ਇਹ ਕੀ ਆ ਜਿਹੜੀ ਰਕਮ ਤੁਸੀਂ ਦੱਸ ਰਹੇ ਹੋ, ਇਹ ਸਾਰੀ ਰਕਮ ਉਹੀ ਹੈ ਦੋ ਸੌ ਅਠਾਹਠ ਕਰੋੜ ਦੇ ਵਿੱਚੋਂ ਕੱਢੀ ਗਈ?
ਨਹੀਂ ਨਹੀਂ, ਇਹ ਸਾਢੇ ਪੰਜ ਸੌ ਦੀ ਮੈਂ ਅੰਮ੍ਰਿਤ ਯੋਜਨਾ ਦੀ ਉਹਨਾਂ ਪੁੱਛਿਆ ਸੀਗਾ। ਅੰਮ੍ਰਿਤ ਯੋਜਨਾ ਦੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਇੱਕ ਸੌ ਸਤਾਈ ਕਰੋੜ ਆਏ ਸੀਗੇ, ਇੱਕ ਸੌ ਇਕਤਾਲੀ ਕਰੋੜ ਦਾ ਐਸਟੀਮੇਟ ਹੀ ਸੀਗਾ ਉਹਦਾ।
ਕਿ ਕੌਣ ਲੈ ਕੇ ਆਇਆ ਸੀ? ਅਸ਼ਵਨੀ ਸੇਖੜੀ?
ਨਹੀਂ ਨਹੀਂ, ਉਹ ਬਾਜਵਾ ਸਾਹਿਬ ਲੈ ਕੇ ਆਏ ਸੀ। ਉਹ ਸੈਂਟਰ ਗਵਰਨਮੈਂਟ ਦੀ ਅੰਮ੍ਰਿਤ ਯੋਜਨਾ ਸਕੀਮ ਆ, ਉਹਦੇ ਤਹਿਤ ਸੱਠ ਪੈਸੇ ਸੈਂਟਰ ਗਵਰਨਮੈਂਟ ਨੇ ਦੇਣੇ ਸੀ, ਚਾਲੀ ਪੈਸੇ ਪੰਜਾਬ ਸਰਕਾਰ ਨੇ ਦੇਣੇ ਸੀ। ਦੋ ਸਾਲ ਤਿੰਨ ਸਾਲ ਸਕੀਮ ਜਿਹੜੀ ਆ ਪਾਸ ਹੋ ਕੇ ਪਈ ਰਹੀ, ਚਾਲੀ ਪੈਸੇ ਪੰਜਾਬ ਸਰਕਾਰ ਨੇ ਬਿਲਕੁਲ ਨਹੀਂ ਦਿੱਤੇ। ਉਹ ਜਦੋਂ ਕਾਦੀਆਂ ਵਾਲੀ ਚੁੰਗੀ ਦੇ ਉੱਤੇ ਗੋਡੇ ਗੋਡੇ ਪਾਣੀ ਖੜਾ ਸੀਗਾ, ਜਿੱਥੇ ਸੇਖੜੀ ਸਾਹਿਬ ਦੇ ਫਾਦਰ ਦਾ ਗੇਟ ਲੱਗਾ, ਉੱਥੇ ਮੇਰੇ ਵੀਰਾਂ ਨੇ ਧਰਨਾ ਲਾ ਕੇ ਤੇ ਰੌਲਾ ਪਾਇਆ ਕਿ ਅਸੀਂ ਰਾਤ ਨੂੰ ਗੇਟ ਢਾਹ ਦੇਣਾ। ਤੇ ਮੈਂ ਬਾਜਵਾ ਸਾਹਿਬ ਨੂੰ ਤੇ ਜਾਖੜ ਸਾਹਿਬ ਨੂੰ ਉਹ ਜਗ੍ਹਾ ਦਿਖਾਈ ਤੇ ਉਹਨਾਂ ਨੇ ਉੱਥੇ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਤਿੰਨ ਚਾਰ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਸਾਰਾ ਕਰਾ ਕੇ ਦੇਵਾਂਗੇ। ਫਿਰ ਉਹਨਾਂ ਨੇ ਜਾ ਕੇ ਚਾਲੀ ਪਰਸੈਂਟ ਜਿਹੜਾ ਸਾਡਾ ਸ਼ੇਅਰ ਸੀ ਉਹ ਪੰਜਾਬ ਸਰਕਾਰ ਵੱਲੋਂ ਦਿੱਤਾ ਤੇ ਫਿਰ ਸੈਂਟਰ ਗਵਰਨਮੈਂਟ ਨੇ ਸੱਠ ਪੈਸੇ ਦਿੱਤਾ ਤੇ ਤਾਂ ਇਹ ਸਾਡੇ ਸ਼ਹਿਰ 'ਚ ਸੀਵਰੇਜ ਪਿਆ।
ਇਹ ਕ੍ਰੈਡਿਟ ਕਿਉਂ ਫਿਰ ਅਸ਼ਵਨੀ ਸੇਖੜੀ ਲੈ ਰਹੇ ਨੇ ਕਿ ਸਾਰਾ
ਮੈਂ ਤੇ ਪਹਿਲਾਂ ਤੁਹਾਨੂੰ ਦੱਸ ਚੁੱਕਾ ਕਿ ਉਹ ਸਾਨੂੰ ਕੋਈ ਡੇਟ ਤੇ ਦੱਸਣ ਕਿ ਜਦੋਂ ਦੋ ਸੌ ਅਠਾਹਠ ਕਰੋੜ ਮੈਂ ਲੈ ਕੇ ਆਇਆ ਤੇ ਕਿਹੜਾ ਚੈੱਕ ਸੀ ਤੇ ਕਿਹਨੂੰ ਦਿੱਤਾ ਸੀਗਾ।
ਕਿੱਥੇ ਭਰੋਸਾ ਕਰੀਏ, ਤੁਹਾਡੇ ਤੇ ਕਰੀਏ ਕਿ ਅਸ਼ਵਨੀ ਸੇਖੜੀ ਤੇ ਕਰੀਏ?
ਮੇਰੇ ਕੋਲ ਤੇ ਆਹ ਸਾਰੀ ਲਿਸਟ ਹੈਗੀ ਆ, ਤੁਸੀਂ ਲਿਸਟ ਲੈ ਲਓ ਤੇ ਤੁਸੀਂ ਆਰਟੀਆਈ ਪਾਓ ਤੇ ਜਾਂ ਇਨਕੁਆਇਰੀ ਕਰਾਓ ਤੇ ਉਹਦੇ ਤੋਂ ਪਤਾ ਲੱਗ ਜੂ ਕਿੰਨੇ ਪੈਸੇ ਆਏ ਨੇ ਤੇ ਕਿੱਥੇ ਗਏ ਨੇ।
ਤੇ ਪਰ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਅੱਛਾ, ਕੱਲ੍ਹ ਨੂੰ ਅਸ਼ਵਨੀ ਸੇਖੜੀ ਅਸ਼ਵਨੀ ਸੇਖੜੀ ਅਗਰ ਇਹ ਗੱਲ ਕਹਿੰਦੇ ਆ ਕਿ ਆਜੋ ਜਿੱਥੇ ਮਰਜ਼ੀ ਚੜ੍ਹ ਜਾਂਦੇ ਆ, ਤੇ ਫਿਰ
ਆਹ ਲਿਖਤੀ ਪੜਦੀ ਆ, ਮੈਂ ਮੂੰਹ ਜ਼ਬਾਨੀ ਨਹੀਂ ਕਹਿ ਰਿਹਾ। ਮੈਂ ਕਿਹਾ ਜੇ ਉਹ ਗੁਰਦੁਆਰੇ ਨੂੰ ਮੰਨਦੇ ਨੇ ਤੇ ਮੇਰੇ ਨਾਲ ਗੁਰਦੁਆਰੇ ਆ ਜਾਣ, ਤੇ ਮੈਂ ਜੇ ਇੱਕ ਰੁਪਈਆ ਵੀ ਕਿਸੇ ਬੰਦੇ ਕੋਲੋਂ, ਕਿਸੇ ਠੇਕੇਦਾਰ ਕੋਲੋਂ, ਕਿਸੇ ਅਫਸਰ ਕੋਲ ਲਿਆ ਹੋਵੇ ਤੇ ਮੈਂ ਬਿਲਕੁਲ ਅੱਜ ਹੀ ਰਿਜ਼ਾਈਨ ਕਰਕੇ ਤੇ ਹੱਥ ਜੋੜ ਕੇ ਸ਼ਹਿਰ ਵਾਸੀਆਂ ਕੋਲ ਮਾਫੀ ਮੰਗ ਕੇ ਚੱਲ ਜਾਵਾਂਗਾ।
ਹੂੰ
ਤੇ ਜੇ ਸੇਖੜੀ ਸਾਹਿਬ ਨੇ ਜਿੰਨੇ ਆਪਣੇ ਵੇਲੇ ਤੇ ਕੰਮ ਕਰਾਏ ਨੇ ਤੇ ਉਹਨਾਂ ਇਮਾਨਦਾਰੀ ਨੇ ਕੀਤੇ ਨੇ ਤੇ ਉਹ ਵੀ ਆ ਕੇ ਗੁਰਦੁਆਰੇ ਮੰਦਿਰ ਦੱਸ ਦੇਣ, ਮੈਂ ਮੰਨ ਜਾਵਾਂਗਾ ਉਹਨਾਂ ਦੀ ਗੱਲ ਨੂੰ।
ਜੀ ਬਿਲਕੁਲ ਵੱਡੀ ਗੱਲ ਕਹਿ ਰਹੇ ਹੋ। ਤੇ ਨਾਲ ਦੀ ਨਾਲ ਇਹ ਤਾਂ ਜ਼ਰੂਰ ਹੁਣ ਜੋ ਮੌਜੂਦਾ ਹਾਲਾਤ ਨੇ, ਜਿਸ ਤਰੀਕੇ ਦੇ ਨਾਲ ਦੋ ਸੌ ਅਠਾਹਠ ਕਰੋੜ ਦੇ ਇਸ ਜਿਹੜਾ ਧਮਾਕਾ ਹੋਇਆ, ਇਸ ਧਮਾਕੇ ਨੂੰ ਤੁਹਾਨੂੰ ਸਫਾਈਆਂ ਦੇਣੀਆਂ ਪੈ ਗਈਆਂ ਕਿ ਦੋ ਸੌ ਅਠਾਹਠ ਕਰੋੜ ਹੈ ਕੀ। ਅਸਲ 'ਚ ਦੋ ਸੌ ਅਠਾਹਠ ਕਰੋੜ ਆਇਆ, ਹਵਾ 'ਚ ਹੈ, ਦੂਸ਼ਣਬਾਜ਼ੀ ਹੈ ਕਿ ਜਾਂ ਫਿਰ ਇਹ ਐਵੇਂ ਫੇਮ ਖੱਟਣ ਵਾਲੀ ਗੱਲ ਹੈ? ਜੇ ਆਇਆ ਹੀ ਨਹੀਂ ਸੀ ਤਾਂ ਫਿਰ ਕਿਉਂ ਅਸ਼ਵਨੀ ਸੇਖੜੀ ਕੋਈ ਮਾੜੀ ਮੋਟੀ ਗੱਲ ਤੇ ਹੈ ਨਹੀਂ, ਤਾਂ ਫਿਰ ਕਿਉਂ ਉਹ ਇਸ ਤਰ੍ਹਾਂ ਦੀ ਝੂਠੀ ਗੱਲ ਕਰਨਗੇ, ਝੂਠਾ ਬਿਆਨ ਦੇਣਗੇ?
ਮੇਰੇ ਵੀਰ, ਮੈਂ ਤੇ ਤੁਹਾਨੂੰ ਲਿਖਤੀ ਦੇ ਰਿਹਾ ਕਿ ਕਿੰਨਾ ਹੀ ਸੀਵਰੇਜ ਪਾਇਆ, ਕਿੰਨੀ ਵਾਟਰ ਸਪਲਾਈ ਪਾਈ, ਕਿੰਨੇ ਸਾਨੂੰ ਪੈਸੇ ਆਏ, ਕਿੰਨੇ ਅਸੀਂ ਖਰਚੇ ਹੈ।
ਦੋ ਸੌ ਅਠਾਹਠ ਕਰੋੜ ਦਾ ਮਸਲਾ ਹੈ ਕਿਤੇ? ਦੋ ਸੌ ਅਠਾਹਠ ਕਰੋੜ ਕਿਤੇ ਆਇਆ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਇੰਨਾ ਤਾਂ ਐਸਟੀਮੇਟ ਹੀ ਨਹੀਂ ਹੈਗਾ ਉਸ ਕੰਮ ਦਾ।
ਤੇ ਅਸ਼ਵਨੀ ਸੇਖੜੀ ਸੱਚ ਬੋਲ ਰਿਹਾ ਕਿ ਝੂਠ?
ਜਿੰਨਾ ਚਿਰ ਅਸੀਂ ਐਸਟੀਮੇਟ ਪਾਸ ਕਰਕੇ ਨਾ ਨਾ ਭੇਜੀਏ, ਸਾਨੂੰ ਕੋਈ ਗ੍ਰਾਂਟ ਨਹੀਂ ਮਿਲਦੀ।
ਅਸ਼ਵਨੀ ਸੇਖੜੀ ਦੀ ਵੀਡੀਓ 'ਚ ਉਹਨੇ ਸੱਚ ਬੋਲਿਆ ਕਿ ਝੂਠ?
ਬਿਲਕੁਲ ਝੂਠ, ਬਿਲਕੁਲ ਝੂਠ।
ਬਿਲਕੁਲ ਝੂਠ। ਸੋ ਸਾਡੇ ਨਾਲ ਹੁਣ ਗੁੱਡੂ ਸੇਠ ਨੇ। ਸੋ ਸੇਠ ਸਾਹਿਬ, ਤੁਸੀਂ ਯੰਗ ਚਿਹਰਾ, ਨੌਜਵਾਨ ਚਿਹਰਾ ਹੋ, ਤੇ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਨਾ ਕਿ ਇਹ ਸਾਰਾ ਮਾਜਰਾ ਅਸਲ ਦੇ ਵਿੱਚ ਹੈ ਕੀ ਹੈ। ਇੱਧਰਲੇ ਪਾਸੇ ਸੰਜੀਵ ਕੁਮਾਰ ਜੀ, ਜਿਨ੍ਹਾਂ ਦੇ ਉੱਤੇ ਬੜਾ ਵੱਡਾ ਇਲਜ਼ਾਮ ਹੈ ਵੀ ਇਹਨਾਂ ਕਰਕੇ ਜਿਹੜੀ ਹੈ ਅਸ਼ਵਨੀ ਸੇਖੜੀ ਦੀ ਸੀਟ ਹਾਰ ਗਈ ਸੀ। ਖੈਰ, ਨਾਮ ਤੇ ਤੁਹਾਡਾ ਸਾਰਿਆਂ ਦੇ ਵਿੱਚ ਵੱਜਦਾ ਕਿ ਰਲ ਮਿਲ ਕੇ ਤੁਸੀਂ ਉਹਨੂੰ ਜਿੱਤਣ ਨਹੀਂ ਦਿੱਤਾ, ਸਾਰਿਆਂ ਨੇ ਵੋਟਾਂ ਇੱਧਰ ਉੱਧਰ ਪਵਾ ਦਿੱਤੀਆਂ। ਹੁਣ ਜਿਹੜੇ ਦੋ ਸੌ ਅਠਾਹਠ ਕਰੋੜ ਤੋਂ ਮੈਂ ਸ਼ੁਰੂ ਕਰਦਾ, ਜਿਹੜੇ ਤੇ ਵਿਕਾਸ ਦੀ ਗੱਲ ਕਰ ਰਹੇ, ਇੱਕ ਸੌ ਛੱਬੀ ਸਤਾਈ ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਆਈ, ਉਹ ਤੋਂ ਉਹਨਾਂ ਗਿਣ ਕੇ ਦਿਖਾਤੀ ਕਿੱਥੇ ਕਿੱਥੇ ਲੱਗੀ। ਪਹਿਲਾਂ ਦੋ ਸੌ ਅਠਾਹਠ ਕਰੋੜ ਦਾ ਦੱਸੋ ਕਿ ਅਸ਼ਵਨੀ ਸੇਖੜੀ ਦੋ ਸੌ ਅਠਾਹਠ ਕਰੋੜ ਦੀ ਗੱਲ ਕਰ ਰਿਹਾ, ਉਹ ਦੋ ਸੌ ਅਠਾਹਠ ਕਰੋੜ ਕਿੱਥੇ?
ਇਹ ਤੁਹਾਨੂੰ ਬੈਟਰ ਅਸ਼ਵਨੀ ਸੇਖੜੀ ਜੀ ਦੱਸ ਸਕਦੇ ਆ ਕਿ ਦੋ ਸੌ ਅਠਾਹਠ ਕਰੋੜ ਆਇਆ ਕਿੱਥੇ ਆ। ਪਹਿਲੇ ਤੇ ਜਦੋਂ ਅਸੀਂ ਐਸਟੀਮੇਟ ਹੀ ਇੱਕ ਸੌ ਇਕਤਾਲੀ ਕਰੋੜ ਦਾ ਭੇਜਿਆ ਤੇ ਉਹਦਾ ਦੋ ਸੌ ਅਠਾਹਠ ਕਰੋੜ ਕਿੱਥੋਂ ਆਏ ਨਾ, ਇਹ ਬੜੀ ਸਮਝਣ ਵਾਲੀ ਗੱਲ ਹੈ।
ਠੀਕ ਹੈ।
ਉਹਦੇ ਚੋਂ ਇੱਕ ਸੌ ਸਤਾਈ ਕਰੋੜ ਰੁਪਈਆ ਜਿਹੜਾ ਲੱਗ ਚੁੱਕਾ, ਉਹਦੀਆਂ ਪੇਮੈਂਟਾਂ ਹੋ ਚੁੱਕੀਆਂ, ਬਾਕੀ ਤੇਰਾਂ ਕਰੋੜ ਪੈਂਡਿੰਗ ਹੈ ਜੀ, ਤੇਰਾਂ ਚੌਦਾਂ ਜਿੰਨਾ ਵੀ ਬਣਦਾ ਵਾਟਐਵਰ, ਉਹ ਪੈਂਡਿੰਗ ਹੈ ਜੀ।
ਇਹ ਜਿਨ੍ਹਾਂ ਦੇ ਘਰ ਆਪਣੇ ਸ਼ੀਸ਼ੇ ਦੇ ਹੁੰਦੇ, ਉਹਨਾਂ ਨੂੰ ਪੱਥਰਾਂ ਨਾਲ ਨਹੀਂ ਖੇਡਣਾ ਚਾਹੀਦਾ। ਉਹ ਐਵੇਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਵੇਖਣ ਕਿ ਜਿਹੜੇ ਕੰਮ ਬਟਾਲੇ ਸ਼ਹਿਰ ਦੇ ਵਿੱਚ ਹੋਏ ਆ, ਕਿੰਨੀ ਇਮਾਨਦਾਰੀ ਨਾਲ ਹੋਏ ਆ, ਕਿੱਡੇ ਵਧੀਆ ਤਰੀਕੇ ਨਾਲ ਹੋਏ ਆ, ਇਹ ਲੋਕ ਦੱਸਦੇ ਪਏ ਆ, ਸਾਨੂੰ ਇਹ ਗੱਲ ਦੱਸਣ ਦੀ ਲੋੜ ਨਹੀਂ।
ਹੂੰ
ਤੇ ਸੇਖੜੀ ਸਾਹਿਬ ਨੂੰ ਇਸੇ ਗੱਲ ਦੀ ਪ੍ਰੋਬਲਮ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਸੇਖੜੀ ਸਾਹਿਬ ਉਦੋਂ ਸੀਗੇ ਹਲਕਾ ਇੰਚਾਰਜ, ਸੇਖੜੀ ਦਾ ਹਲਕਾ ਇੰਚਾਰਜ, ਤੇ ਡਿਊਟੀ ਤ੍ਰਿਪਤ ਬਾਜਵਾ ਜੀ ਦੀ ਕਿਉਂ ਲੱਗੀ?
ਜੀ, ਅੱਛਾ,
ਨੈਚੁਰਲੀ ਜੇ ਹਲਕਾ ਇੰਚਾਰਜ ਉਹ ਸੀ ਤੇ ਡਿਊਟੀ ਉਹਨਾਂ ਦੀ ਲੱਗਣੀ ਚਾਹੀਦੀ ਸੀ। ਉਹ ਸਿਰਫ ਇਸ ਕਰਕੇ ਲੱਗੀ ਕਿ ਪੈਸੇ ਚੰਗੀ ਨੀਅਤ ਨਾਲ ਤੇ ਵਧੀਆ ਇਮਾਨਦਾਰੀ ਨਾਲ ਪੈਸੇ ਲੱਗੇ।
ਸ਼ੰਕਾ ਸੀ ਕੋਈ ਅਸ਼ਵਨੀ ਸੇਖੜੀ?
ਬਿਲਕੁਲ ਹੋਏਗੀ ਜੀ, ਤਾਂ ਹੀ ਉਹਨਾਂ ਨੇ ਬਾਜਵਾ ਸਾਹਿਬ ਦੀ ਡਿਊਟੀ ਲਾਈ।
ਹੂੰ
ਸ਼ੰਕਾ ਸੀ ਤੇ ਬਾਜਵਾ ਸਾਹਿਬ ਦੀ ਡਿਊਟੀ ਲੱਗੀ ਨਾ। ਇਹ ਬਾਬੇ ਨਾਨਕ ਦੇ ਨਾਂ ਦੇ ਪੈਸੇ ਆਣੇ ਸੀ ਬਟਾਲੇ ਸ਼ਹਿਰ ਤੇ ਮਹਾਰਾਜ ਦੇ ਨਾਂ ਦੇ ਉੱਤੇ ਕੋਈ ਇਹੋ ਜਿਹੀ ਹੇਰ ਫੇਰ ਕਰੇ, ਉਹਦੀਆਂ ਪੁਸ਼ਤਾਂ ਰੁੱਲ ਜਾਂਦੀਆਂ।
ਠੀਕ ਹੈ।
ਤੇ ਇਸ ਕਰਕੇ ਉਹਨਾਂ ਨੇ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਡਿਊਟੀ ਲਾਈ ਤੇ ਉਹਨਾਂ ਦੀ ਟੀਮ ਨੇ ਵਧੀਆ ਤਰੀਕੇ ਨਾਲ ਕੰਮ ਕੀਤਾ, ਤੇ ਇਸ ਕਰਕੇ ਅੱਜ ਬਟਾਲਾ ਜਿਹੜਾ ਜਿਹੜਾ ਅੱਗੇ ਨਾਲੋਂ ਬਹੁਤ ਸੁੰਦਰ ਦਿਖ।
ਕਾਂਗਰਸੀ ਦਿਓ ਹਿਸਾਬ ਆਮ ਆਦਮੀ ਪਾਰਟੀ ਦੇ ਪੇਜਾਂ ਤੇ ਚੱਲਿਆ, ਸਾਰੇ ਪਾਸੇ ਚੱਲਿਆ, ਦੋ ਸੌ ਅਠਾਹਠ ਕਰੋੜ ਦਾ ਹਿਸਾਬ ਦਿਓ। ਉਹ ਸੀ ਆਮ ਆਦਮੀ ਪਾਰਟੀ ਫਿਰ ਹਿਸਾਬ ਤੁਹਾਡੇ ਕੋਲ ਮੰਗਦੀ ਪਈ ਹੈ, ਉਹਨਾਂ ਨੂੰ ਕੀ ਦਿੱਤਾ ਜੀ ਹਿਸਾਬ?
ਤੁਸੀਂ ਗੱਲ ਇਹ ਹੈ ਕਿ ਉਹਨਾਂ ਦੀ ਜਿਹੜੀ ਛੋਟੀ ਸੋਚ ਵਾਲੇ ਆ ਜੀ, ਉਹਨਾਂ ਨੂੰ ਤੇ ਪਤਾ ਹੀ ਨਹੀਂ, ਉਹ ਅੱਜ ਸਿਆਸਤ ਚ ਅੱਜ ਆਏ ਆ। ਡੇਢ ਸਾਲ ਰੁਕ ਜਾਓ, ਕਈਆਂ ਨੇ ਵੀਜ਼ੇ ਲਗਾ ਲਵਾ ਕੇ ਭੱਜਣਾ।
ਬਲਬੀਰ ਬਲਬੀਰ ਬਿੱਟੂ ਅੱਜ ਆਇਆ ਜੀ।
ਨਹੀਂ ਜੀ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਸਰਦਾਰ, ਉਹਨਾਂ ਦਾ ਵੀ ਜਵਾਬ ਦਊਂਗਾ ਤੁਹਾਨੂੰ ਮੈਂ ਹੁਣੇ।
ਅੱਛਾ ਜੀ, ਪਹਿਲਾਂ ਪਹਿਲਾਂ ਤੁਸੀਂ ਉਹ ਦੱਸ ਦਿਓ ਵੀ ਜੇ ਕਿੰਨੇ ਕਿੰਨੇ ਲਵਾਣੇ ਜੀ, ਕਿੱਥੇ ਕਹਿ ਰਹੇ ਹੋ ਤੁਸੀਂ?
ਤੇ ਬਾਹਰ ਹੀ ਭੱਜਣਾ ਇਹਨਾਂ ਨੇ ਜਦੋਂ ਮਗਰ ਡਾਂਗ ਲੈ ਕੇ ਸਾਰੇ ਈਡੀ ਵਾਲੇ ਚੜੇ ਜਾਂ ਦੂਜੇ ਇਨਕਮ ਟੈਕਸ ਵਾਲੇ ਚੜੇ, ਜਿਹੜੀਆਂ ਇਹਨਾਂ ਦੀਆਂ ਪ੍ਰਾਪਰਟੀਆਂ ਇੰਨੀਆਂ ਇੰਨੀਆਂ ਬਣ ਗਈਆਂ ਵਾ, ਇੰਨੀਆਂ ਇੰਨੀਆਂ ਠੱਗੀਆਂ ਵੱਜੀਆਂ, ਇਹ ਕਿਤੇ ਅੰਦਰ ਰਹਿ ਜਾਣੀਆਂ।
ਹੂੰ
ਅੱਜ ਤੱਕ ਸਾਡੇ ਤੇ ਕਿਉਂ ਨਹੀਂ ਕੋਈ ਐਲੀਗੇਸ਼ਨ ਆ ਗਿਆ? ਅਸੀਂ ਵੀ ਅਹੁਦੇਦਾਰੀਆਂ ਹੰਢਾਈਆਂ, ਮੇਅਰ ਸਾਹਿਬ ਨੇ ਪੰਜ ਸਾਲ ਮੇਅਰਸ਼ਿਪ ਕੰਪਲੀਟ ਕਰ ਚੁੱਕੇ ਆ, ਸਾਡੇ ਤੇ ਕਿਉਂ ਨਹੀਂ ਕੋਈ ਐਲੀਗੇਸ਼ਨ ਅਜੇ ਤੱਕ ਲੱਗ ਚੁੱਕਾ ਜੀ? ਲਾਣ, ਅਸੀਂ ਹਰ ਚੀਜ਼ ਤੇ ਹਰ ਹਰ ਚੀਜ਼ ਚੋਂ ਨਿਕਲਣ ਨੂੰ ਤਿਆਰ ਆ।
ਹੂੰ
ਜੋ ਕਹਿਣਗੇ ਅਸੀਂ ਉੱਥੇ ਆਉਣ ਨੂੰ ਤਿਆਰ ਆ। ਗੁਰਦੁਆਰਾ ਵੇਖ ਲੈਣ, ਮੰਦਿਰ ਵੇਖ ਲੈਣ, ਜਿੱਥੇ ਕਹਿਣਗੇ, ਗੁਰਦੁਆਰਾ ਸਾਹਿਬ ਕਹਿਣਗੇ, ਅਸੀਂ ਗੁਰਦੁਆਰਾ ਸਾਹਿਬ ਆਉਣ ਨੂੰ ਤਿਆਰ ਆ।
ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹੋ,
ਬਿਲਕੁਲ ਕੋਈ ਇਹਦੇ ਚ ਦੋ ਰਾਏ ਨਹੀਂ ਗੀ ਜੀ। ਇਕੱਲੇ ਅਸੀਂ ਨਹੀਂ, ਸਾਡੀ ਸਾਰੀ ਟੀਮ, ਸਮੁੱਚੀ ਟੀਮ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਦੀ ਰਹਿਨਮਾਈ 'ਚ ਜਿਹੜਾ ਵੀ ਕੰਮ ਹੋਇਆ, ਇਮਾਨਦਾਰੀ ਤੇ ਚੰਗਾ ਕੰਮ ਹੋਇਆ ਜੀ।
ਸਮੁੱਚੀ ਟੀਮ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਰਾਏ ਕੀ, ਫਿਰ ਤੁਹਾਡਾ ਵਿਚਾਰ ਕੀ ਹੈ?
ਅਸੀਂ
ਆਉਣ ਵਾਲਾ ਭਵਿੱਖ ਕੀ ਦੱਸ ਦਿਓ, ਕੀ ਇਸ਼ਾਰਾ ਤੁਹਾਡਾ?
ਆਉਣ ਵਾਲਾ ਭਵਿੱਖ ਇਹਨਾਂ ਇਹਨਾਂ ਦਾ ਭਵਿੱਖ ਮਾੜਾ।
ਹੂੰ
ਆਮ ਆਦਮੀ ਪਾਰਟੀ ਜਿਹੜੀ ਝੂਠ ਦੀ ਬੁਨਿਆਦ ਤੇ ਪਾਰਟੀ ਬਣੀ ਹੋਈ, ਇਹਨਾਂ ਦਾ ਭਵਿੱਖ ਬਹੁਤ ਮਾੜਾ ਹੈ। ਇਹ ਤੁਹਾਨੂੰ ਆਉਣ ਵਾਲੇ ਟਾਈਮ ਤੇ ਪਤਾ ਲੱਗ ਹੀ ਜਾਣਾ। ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਆ। ਇਹ ਜੋ ਇਹਨਾਂ ਦੇ ਹਾਲਾਤ ਹੋਣੇ, ਭੱਜਦਿਆਂ ਨੂੰ ਰਾਹ ਨਹੀਂ ਲੱਭਣੇ ਇਹਨਾਂ ਨੂੰ। ਜੋ ਇਹਨਾਂ ਨੇ ਕਰਤੂਤਾਂ ਕੀਤੀਆਂ, ਜੋ ਲੋਕਾਂ ਨਾਲ ਠੱਗੀਆਂ ਵੱਜਦੀਆਂ ਪਈਆਂ, ਕੀ ਤੁਹਾਨੂੰ ਦੱਸੀਏ ਜੀ ਹੁਣ।
ਜੀ ਬਿਲਕੁਲ। ਸੋ ਹਾਂ ਜੀ,
ਬਿੱਟੂ ਭਾਜੀ, ਇੱਕ ਗੱਲ ਕਰਾਇਆ ਵੀ ਉਹਨਾਂ ਨੇ ਕਹਿਤਾ ਦੋ ਸੌ ਅਠਾਹਠ ਕਰੋੜ ਰੁਪਇਆ, ਮੇਅਰ ਸਾਹਿਬ ਨੇ ਦੱਸਤਾ, ਗੁੱਡੂ ਨੇ ਵੀ ਦੱਸਤਾ।
ਹਾਂਜੀ, ਠੀਕ ਹੈ।
ਮੈਂ ਕਹਿੰਦਾ ਜੀ ਸਵੇਰੇ ਕੋਈ ਉੱਠ ਕੇ ਕਹੇਗਾ ਬਾਰਾਂ ਸੌ ਕਰੋੜ ਰੁਪਇਆ ਬਟਾਲੇ ਸ਼ਹਿਰ ਚ ਆਇਆ ਸੀਗਾ ਜੀ, ਉਹਦਾ ਹਿਸਾਬ ਦਿੰਦੇ ਫਿਰਾਂਗੇ।
ਹੂੰ ਕੋਈ ਸੜਕ ਸਾਹਿਬ ਕਹੇਗਾ ਨਾ ਸੰਜੀਵ ਜੀ, ਕੋਈ ਸੜਕ ਛਾਪ ਕਹੇਗਾ ਕੋਈ ਗੁੱਸਾ ਨਹੀਂ ਕਰੇਗਾ, ਉਹ ਕੱਲ ਦਾ ਚਲਾੜੂ ਲੀਡਰ ਕਹੇਗਾ ਕੋਈ ਨਹੀਂ ਕਹੇਗਾ, ਕੋਈ ਬਕਲੋਲ ਕਰੇਗਾ ਕੋਈ ਨਹੀਂ ਕਹੇਗਾ।
ਮੈਂ ਕਹਿੰਦਾ ਮੈਂ ਮੈਂ ਨਹੀਂ ਮੈਂ ਨਹੀਂ ਮੈਂ ਸੜਕ ਸਾਹਿਬ, ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਨ ਡਿਆ। ਮੈਂ ਆਮ ਆਦਮੀ ਪਾਰਟੀ ਦੀ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਨ ਡਿਆ।
ਲੇਕਿਨ ਅਗਰ ਕੋਈ ਜ਼ਿੰਮੇਦਾਰ ਲੀਡਰ, ਤੁਹਾਡਾ ਹੀ ਐਮਐਲਏ, ਤੁਹਾਡਾ ਹੀ ਇੱਥੋਂ ਸਾਬਕਾ ਮੰਤਰੀ ਰਹੇ ਜਿਹੜੇ ਬੰਦੇ ਨੇ, ਜਦੋਂ ਉਹ ਗੱਲ ਕਰਨਗੇ ਨਾ, ਆਵਾਜ਼ ਵੀ ਉੱਠੇਗੀ, ਗੱਲ ਵੀ ਉੱਠੇਗੀ ਤੁਹਾਡੇ ਕੋਲ।
ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਨ ਡਿਆ। ਆਮ ਆਦਮੀ ਪਾਰਟੀ ਦੇ ਜਿਹੜੇ ਪੇਜ ਤੇ ਆ ਰਹੇ ਵੀ ਦੋ ਸੌ ਅਠਾਹਠ ਕਰੋੜ ਰੁਪਏ ਦਾ ਹਿਸਾਬ ਦਿਓ।
ਹਾਂ
ਅਸੀਂ ਕਹਿੰਦੇ ਆ ਕਿ ਤੁਸੀਂ ਬਟਾਲੇ ਚ ਲਿਆਂਦਾ ਕੀ ਜੇ ਆਮ ਆਦਮੀ ਪਾਰਟੀ ਨੂੰ?
ਅਸੀਂ ਕਹਿ ਦਈਏ ਬਾਰਾਂ ਸੌ ਰੁਪਏ, ਬਾਰਾਂ ਹਜ਼ਾਰ ਕਰੋੜ ਰੁਪਏ ਲੈਂਦਾ ਜਾਂ ਬਾਰਾਂ ਸੌ ਕਰੋੜ ਰੁਪਏ ਲੈਂਦਾ, ਤੇ ਉਹਦਾ ਹਿਸਾਬ ਮੰਗਾਂਗੇ ਅਸੀਂ? ਇਹ ਤੇ ਅਣਜਾਣਪੁਣ ਵਾਲੀ ਗੱਲ ਆ। ਇਹ ਤੇ ਮੇਰੇ ਸਾਹਮਣੇ ਅੱਗੇ ਤੁਹਾਨੂੰ ਦੱਸਿਆ ਵੀ ਪਹਿਲਾਂ ਐਸਟੀਮੇਟ ਜਾਂਦਾ, ਫੇਰ ਕਿਤੇ ਗੱਲ ਚੱਲਦੀ ਆ।
ਠੀਕ ਹੈ।
ਇਹ ਤੇ ਇਹ ਤੇ ਝੂਠ ਦੀ ਪੰਡ। ਦੂਜੇ ਨੰਬਰ ਇਹ ਗੱਲ ਹੋਰ ਆ, ਕੋਈ ਇੱਕ ਅਕਾਊਂਟ ਹੋਊਗਾ, ਕੋਈ ਯੂਆਈ ਯੂਟੀਆਈ ਨੰਬਰ ਵੀ ਹੋਊਗਾ।
ਅੱਛਾ, ਇੱਕ ਚੀਜ਼ ਦੱਸਿਓ, ਇਹ ਜਿੱਦਾਂ ਇਲਜ਼ਾਮ ਲੱਗਦਾ ਹੈ, ਅਸ਼ਵਨੀ ਸੇਖੜੀ ਤੇ ਪੁੱਛੇਗਾ ਹੀ ਨਾ ਕਿ ਯਾਰ ਸੰਜੀਵ ਹੋਣਾ ਨੂੰ ਪੁੱਛੋ ਕਿ ਮਦਦ ਜਿਹੜੀ ਕੀਤੀ ਹੈ ਆਮ ਆਦਮੀ ਪਾਰਟੀ ਦੀ, ਕੋਈ ਡਰ ਸੀ, ਕੋਈ ਖੌਫ ਸੀ, ਉਹਨਾਂ ਦੇ ਹੱਥ ਕੋਈ ਫਾਈਲ ਆ ਗਈ ਸੀ, ਕਿਸੇ ਤੋਂ ਡਰਦੇ ਹੋ ਕਿ ਕਿਤੇ ਕੋਈ ਜਾਂਚ ਨਾ ਖੁੱਲ ਜੇ ਤਾਂ ਕਰਦੀ ਹੈ ਮਦਦ?
ਹਾਂ ਹਾਂਜੀ, ਮੈਂ ਕਿਹਾ ਜੀ ਇਹ ਇੱਕ ਗੱਲ ਕਰਨ ਵਾਲੀ ਵੀ ਹੈ ਨਹੀਂ ਸਾਹਿਬ।
ਹਾਂ,
ਅਸੀਂ ਤੇ ਅਸੀਂ ਕੋਈ ਸਮੈਕ ਵੇਚਣ ਦੇ ਆ? ਅਸੀਂ ਤੇ ਪਿਓਰ ਸਾਰੇ ਜਣੇ ਵੈਸ਼ਨੋ ਬੰਦੇ ਆ। ਨਾ ਸਾਨੂੰ ਕਿਸੇ ਚੀਜ਼ ਦਾ ਨਸ਼ਾ, ਪਰਮਾਤਮਾ ਦਿੱਤਾ ਕਾਰੋਬਾਰ ਬਹੁਤ ਵਧੀਆ, ਨਾ ਸਾਨੂੰ ਠੱਗੀ ਦੀ ਲੋੜ ਆ, ਨਾ ਹੀ ਪਰਮਾਤਮਾ ਇਹ ਰੁਪਈਆ ਨੂੰ ਖੋਲਿਆ ਹੋਵੇ ਜਿਹਨੂੰ।
ਤਾਂ ਫਿਰ ਫਿਰ ਅਸ਼ਵਨੀ ਸੇਖੜੀ ਕਿਉਂ ਇਲਜ਼ਾਮ ਲਾਏਗਾ? ਮੇਰਾ ਸਵਾਲ
ਮੈਂ ਕਿਹਾ ਜੀ ਉਹਨਾਂ ਕੋਲ ਈਡੀ ਲਿਆਓ, ਵਿਜੀਲੈਂਸ ਲਿਆਓ, ਜੋ ਮਰਜ਼ੀ ਲਿਆਓ।
ਬਰਾਬਰ ਕਰ ਦਈਏ ਵੀ ਇੱਕ ਵਾਰੀ ਤੁਹਾਡੇ ਤੇ ਰੇਡ ਹੋ ਜੇ ਤੇ ਫਿਰ ਅਸ਼ਵਨੀ ਸੇਖੜੀ ਚੈਲੰਜ ਕਰੇ ਵੀ ਉਦਾਂ ਹੀ ਈਡੀ ਇੱਧਰ ਨੂੰ ਲੈ ਆਓ।
ਬਿਲਕੁਲ ਆ ਜੀ, ਬਿਲਕੁਲ ਈਡੀ ਲਿਆਓ, ਵਿਜੀਲੈਂਸ ਲਿਆਓ, ਆਮ ਆਦਮੀ ਪਾਰਟੀ ਨੂੰ ਵੀ ਚੈਲੰਜ ਆ, ਉਹ ਵੀ ਲੈ ਆਏ, ਚੈੱਕ ਕਰ ਲੈ।
ਹੂੰ ਜੀ ਵਧੀਆ
ਤੇ ਅਸੀਂ ਜ਼ਰੂਰ, ਪਰ ਅਸੀਂ ਜ਼ਰੂਰ ਕਰਾਵਾਂਗੇ ਆਉਣ ਵਾਲੇ ਟਾਈਮ 'ਚ, ਇਹ ਤੁਹਾਨੂੰ ਦੱਸ ਦਈਏ।
ਜੀ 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 ਬਿਲਕੁਲ ਬਿਲਕੁਲ। ਸੋ ਕੁਝ ਕਹਿਣਾ ਚਾਹ ਰਹੇ ਹੋ ਤੁਸੀਂ?
ਨਹੀਂ ਨਹੀਂ, ਬਿੱਟੂ ਭਾਈ ਵਾਲੇ ਮੈਟਰ ਤੇ ਗੱਲ।
ਹਾਂ ਬਿਲਕੁਲ ਬਿਲਕੁਲ, ਜੀ ਜ਼ਿਕਰ ਆ ਰਿਹਾ ਸੀ, ਤੁਸੀਂ ਗੱਲ ਕਰ ਰਹੇ ਸੀ। ਠੀਕ ਹੈ, ਮੰਨਿਆ ਆਮ ਆਦਮੀ ਪਾਰਟੀ 'ਚ ਕੁਝ ਨਵੇਂ ਚਿਹਰੇ ਹੋਣਗੇ, ਤਜਰਬਾ ਘੱਟ ਹੋ ਸਕਦਾ, ਪਰ ਤਿੰਨਾਂ ਸਾਲਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਤਜਰਬਾ ਇਦਾਂ ਦਾ ਆ ਗਿਆ ਕਿ ਵੱਡੇ ਵੱਡੇ ਜਿਹੜੇ ਘਾਟ ਸਿਆਸਤਦਾਨ ਨੇ ਨਾ, ਉਹ ਵੀ ਉਹਨਾਂ ਨੂੰ ਵੇਖ ਕੇ ਤੇ ਹੁਣ ਕਈਆਂ ਨੂੰ ਗਸ਼ਾਂ ਪੈਣ ਲੱਗ ਪਈਆਂ। ਸੋ ਤੁਸੀਂ ਗੱਲ ਕਰ ਰਹੇ ਸੀ ਬਲਬੀਰ ਸਿੰਘ ਬਿੱਟੂ ਦੀ।
ਵੇਖੋ, ਗੱਲ ਇਹ ਆ ਕਿ ਇਹ ਜਿਹੜੇ ਚਿਹਰੇ ਆ ਨਾ, ਇਹ ਤਾਕਤ ਦੇ ਭੁੱਖੇ ਆ।
ਹੂੰ ਠੀਕ ਹੈ
ਇਹਨਾਂ ਨੂੰ ਸਿਰਫ ਤਾਕਤ ਚਾਹੀਦੀ ਆ, ਪਾਰਟੀ ਜਿਹੜੀ ਮਰਜ਼ੀ ਹੈ ਉਧਰ ਚੱਲ ਜਾਣਾ, ਇਹ ਕੋਈ ਗੱਲ ਨਹੀਂ। ਇਹ ਸਿਰਫ ਤਾਕਤ ਇਹਦੇ ਦੇ ਬੱਝੇ ਆ। ਬਾਕੀ ਇਹਨਾਂ ਨੇ ਮੇਰੇ ਤੇ ਇੱਕ ਇਲਜ਼ਾਮ ਲਾਇਆ ਸੀ, ਮੇਰੇ ਵੱਡੇ ਭਰਾ ਵਾ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਨਾ, ਪਰ ਉਹਨਾਂ ਨੇ ਮੇਰੇ ਤੇ ਇੱਕ ਇਲਜ਼ਾਮ ਲਾਇਆ ਸੀ ਕਿ ਇੱਕ ਕਾਉਂਸਲਰ ਦਾ ਰਿਸ਼ਤੇਦਾਰ ਅੰਦਰ ਹਾਊਸ ਦੇ ਵਿੱਚ ਆਇਆ ਦਾ ਸੀ। ਪਹਿਲੀ ਗੱਲ, ਇੱਕ ਇਹਨਾਂ ਦੇ ਕਾਉਂਸਲਰ, ਇਹਨਾਂ ਦਾ ਕਾਉਂਸਲਰ ਦਾ ਹਸਬੈਂਡ ਉੱਥੇ ਵੜਿਆ ਦਾ ਸੀ ਅੰਦਰ।
ਠੀਕ ਹੈ।
ਮੈਂ ਅੰਦਰ ਗਿਆ, ਬਿਲਕੁਲ ਗਿਆ, ਮੈਂ ਇਹ ਗੱਲ ਨੂੰ ਐਡਮਿਟ ਵੀ ਕਰਦਾ, ਮੈਂ ਗਿਆ, ਮੈਂ ਆਪਣੇ ਮਦਰ ਨੂੰ ਲੈਣ ਆਇਆ ਸੀ, ਠੀਕ ਹੈ ਜੀ। ਬਾਕੀ ਇਹ ਇਹ ਗੱਲ ਜ਼ਰੂਰ ਦੱਸਣ ਕਿ ਇਹ ਕਿਹੜੀ ਹੈਸੀਅਤ ਦੇ ਨਾਲ ਪੰਜ ਮੈਂਬਰੀ ਕਮੇਟੀ ਬਣਾ ਕੇ ਉੱਥੇ ਬੈਠੇ ਦੇ, ਸਿਰਫ ਤੇ ਸਿਰਫ ਠੱਗੀ ਮਾਰਨ ਲਈ।
ਕੋਈ ਠੱਗੀ ਮਾਰੀ?
ਜਿਹੜੇ ਲੋਕ
ਤੁਸੀਂ ਵੀ ਉੱਥੇ ਹੋ, ਦੱਸੋ ਕੋਈ ਠੱਗੀ? ਏਦਾਂ ਨਾ ਇਲਜ਼ਾਮ ਨਾ ਲਾਓ, ਕੋਈ ਠੱਗੀ ਦੇ ਬਾਰੇ ਗੱਲ ਦੱਸੋ ਵੀ ਉਹਨਾਂ ਨੇ ਆਹ ਠੱਗੀ ਮਾਰੀ।
ਯਾਰ ਇਹ ਬਿੱਟੂ ਭਾਜੀ, ਬਿੱਟੂ ਤੇ ਦੱਸਣ ਤੇ ਸਹੀ ਕਿ ਕਿਹੜੇ ਲੌਜੀਕ ਨਾਲ ਬੈਠੇ, ਕਿਹੜੇ ਹੱਕ ਨਾਲ ਬੈਠੇ, ਕਿਹੜੇ ਲਾਅ ਦੇ ਮੁਤਾਬਕ ਬੈਠੇ, ਦੱਸਣ ਤੇ ਸਹੀ ਕਿਹੜੇ ਕਾਉਂਸਲਰ ਨੇ ਉਹ, ਦੱਸਣ ਕਿ ਹਾਂ ਵੀ ਮੇਰੇ ਕੋਲ ਕਿਸੇ ਚੀਜ਼ ਦਾ ਰਾਈਟ ਹੋਏਗਾ।
ਨਹੀਂ ਫਿਰ ਨਹੀਂ, ਗੁੱਡੂ ਜੀ, ਗੁੱਡੂ ਜੀ, ਅੱਛਾ ਅੱਛਾ
ਹੁਣ ਮੇਅਰ ਸਾਹਿਬ ਕੋਲ ਮੇਅਰ ਸਾਹਿਬ ਦੇ ਆਫਿਸ ਦਾ ਰਾਈਟ ਹੈ ਤੇ ਮੇਅਰ ਸਾਹਿਬ ਕੋਲ ਅਹੁਦਾ ਵਾ ਤਾਂ ਬੈਠੇ ਆ ਨਾ, ਉਹ ਕਿਸ ਰਾਈਟ ਨਾਲ ਬੈਠੇ?
ਠੀਕ ਹੈ ਠੀਕ ਹੈ,
ਸਿਰਫ ਤੇ ਸਿਰਫ ਠੱਗੀ ਮਾਰਨ ਲਈ, ਲੋਕਾਂ ਨੂੰ ਗੁੰਮਰਾਹ ਕਰਨ ਲਈ, ਲੋਕਾਂ ਨੂੰ ਤੰਗ ਕਰਨ ਲਈ, ਲੋਕਾਂ ਤੋਂ ਪੈਸੇ ਲੈਣ ਲਈ, ਸਿਰਫ ਆਹ ਕੰਮ ਆ ਉਹਨਾਂ ਦਾ, ਹੋਰ ਕੋਈ ਕੰਮ ਨਹੀਂ ਦੂਜਾ ਹੈਗਾ।
ਪਰ ਇਲਜ਼ਾਮ 'ਚ ਤੁਸੀਂ ਕੋਈ ਸਬੂਤ ਨਹੀਂ ਦੇ ਪਾ ਰਹੇ,
ਨਹੀਂ, ਸਬੂਤ ਜਦੋਂ ਕਹੋਗੇ ਸਬੂਤ ਵੀ ਦੇ ਦਿਆਂਗੇ, ਕੋਈ ਗੱਲ ਨਹੀਂ।
ਸਬੂਤ ਨਹੀਂ ਦੇ ਪਾ ਰਹੇ ਤੁਸੀਂ ਇਲਜ਼ਾਮ। ਹਾਂਜੀ।
ਵੇਖੋ ਗੱਲ ਹੈ, ਸਬੂਤ ਵੀ ਮਿਲਣਗੇ। ਵੇਖੋ ਲੋਕ ਅੱਜ ਦੀ ਡੇਟ 'ਚ ਡੇਢ ਸਾਲ ਦੀ ਸਰਕਾਰ ਰਹੀ, ਅਸੀਂ ਲੋਕ ਤੇ ਖੁੱਲ ਕੇ ਬੋਲ ਸਕਨੇ ਆ। ਆਮ ਲੋਕ ਜਿਹੜੇ ਆ ਜਿਨ੍ਹਾਂ ਨੇ ਕੰਮ ਕਰਾਏ ਹੁੰਦੇ ਖੁੱਲ ਕੇ ਨਹੀਂ ਬੋਲਦੇ, ਤੇ ਜਦੋਂ ਟਾਈਮ ਆਏਗਾ ਸਬੂਤ ਵੀ ਦੇਵਾਂਗੇ ਤੇ ਟੰਗਾਂਗੇ ਵੀ ਜਿਹੜੇ ਇਹਨਾਂ ਨੇ ਜਿਹੜੇ ਗਲਤ ਕੰਮ ਕੀਤੇ ਹੋਣਗੇ।
ਸੋ ਦੋ ਸੌ ਅਠਾਹਠ ਕਰੋੜ ਦਾ ਜਿਹੜਾ ਬੰਬ ਹੈ ਉਹ ਚੱਲਣ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਧਮਾਕੇ ਬੜੀ ਬੜੇ ਪਾਰਟੀਆਂ 'ਚ ਹੋਏ, ਪਰ ਇੱਧਰ ਕਾਂਗਰਸ ਪਾਰਟੀ ਨੇ ਵੀ ਆਪਣਾ ਪੱਖ ਰੱਖ ਦਿੱਤਾ ਹੈ। ਸਾਡੇ ਨਾਲ ਸੰਜੀਵ ਜੀ ਸੀ, ਮੇਅਰ ਸਾਹਿਬ ਸੀਗੇ ਤੇ ਗੁੱਡੂ ਸੇਠ ਸੀ। ਸੋ ਉਹਨਾਂ ਵੱਲੋਂ ਇਹ ਗੱਲ ਬੜੀ ਕਲੀਅਰ ਹੈ ਕਿ ਦੋ ਸੌ ਅਠਾਹਠ ਕਰੋੜ ਆਇਆ ਕਿੱਥੇ ਹੈ।
ਇਹ ਕੋਈ ਪਾਕਿਸਤਾਨ ਦੀ ਮਜਾਇਲ ਤੇ ਹੈ ਨਹੀਂ ਕਿ ਜਿਹੜੀ ਹਵਾ 'ਚ ਉਡਾਤੀ ਕਿਸੇ ਨੇ। ਆਖਰ ਜੇ ਦੋ ਸੌ ਅਠਾਹਠ ਕਰੋੜ ਕਿਤਿਓਂ ਤੇ ਚੱਲਿਆ ਨਾ, ਕੋਈ ਤੇ ਚੈੱਕ ਹੋਏਗਾ, ਕੋਈ ਤੇ ਫਾਈਲ ਹੋਏਗੀ। ਆਖਿਰ ਦੋ ਸੌ ਅਠਾਹਠ ਕਰੋੜ ਚੱਲਿਆ ਕਿੱਥੇ, ਪਹੁੰਚਿਆ ਕਿਉਂ ਨਹੀਂ? ਜੇ ਨਹੀਂ ਪਹੁੰਚਿਆ ਤੇ ਰਾਹ 'ਚ ਕਿੱਥੇ ਰਹਿ ਗਿਆ? ਦੋ ਸੌ ਅਠਾਹਠ ਕਰੋੜ ਕੋਈ ਨਿੱਕੀ ਮੋਟੀ ਰਕਮ ਨਹੀਂ ਹੈ। ਸੋ ਸੇਖੜੀ ਸਾਹਿਬ, ਬਟਾਲੇ ਦੀ ਜਨਤਾ ਨੂੰ ਹਿਸਾਬ ਦੇਣਾ ਪੈਣਾ ਜੇ। ਇਹ ਨਾ ਹੋਵੇ ਕਿ ਚੌਂਕਾਂ ਦੇ ਵਿੱਚ ਜਦੋਂ ਲੋਕ ਗੁੱਟ ਤੋਂ ਫੜ ਕੇ ਪੁੱਛਣ ਕਿ ਸੇਖੜੀ ਸਾਹਿਬ, ਦੋ ਸੌ ਅਠਾਹਠ ਕਰੋੜ ਗੱਲ ਕਹੀ ਸੀ ਤੁਸੀਂ, ਜਨਤਾ ਨੂੰ ਜਰਾ ਦੱਸ ਤਾਂ ਦਿਓ। ਸੋ ਉਹ ਦੋ ਸੌ ਅਠਾਹਠ ਕਰੋੜ ਦਾ ਹਿਸਾਬ ਜਨਤਾ ਜ਼ਰੂਰ ਪੁੱਛੇਗੀ। ਜੀ ਜੀ, ਕੁਝ ਕਹਿ ਰਹੇ ਸੀ?
ਮੈਂ ਇੱਕ ਤੁਹਾਨੂੰ ਸਾਰੇ ਲੋਕਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਬਾਜਵਾ ਸਾਹਿਬ ਨੇ ਸਾਨੂੰ ਜਿੰਨੇ ਵੀ ਫੰਡ ਲਿਆ ਕੇ ਦਿੱਤੇ, ਬੜੀ ਇਮਾਨਦਾਰੀ ਨਾਲ ਸਾਰੀ ਟੀਮ ਨੇ ਲਾਏ, ਪਰ ਸੇਖੜੀ ਸਾਹਿਬ ਨੂੰ ਵਿੱਚ ਦੋ ਤਿੰਨ ਮਹੀਨੇ ਕੈਪਟਨ ਸਾਹਿਬ ਦਾ ਥਾਪੜਾ ਮਿਲ ਗਿਆ। ਇਹਨਾਂ ਨੇ ਸਾਡੀ ਕਾਰਪੋਰੇਸ਼ਨ ਚੋਂ ਆਏ ਫੰਡ ਦਸ ਕਰੋੜ ਰੁਪਈਆ ਜਿਹੜਾ ਚੁੱਕ ਕੇ ਪੀਡਬਲਯੂਡੀ ਦੇ ਦਿੱਤਾ ਤੇ ਸ਼ਹਿਰ ਦਾ ਬੜਾ ਵੱਡਾ ਨੁਕਸਾਨ ਕੀਤਾ। ਫਾਇਦਾ ਇਹ ਦੱਸਣ ਕਿ ਕਿਹੜੀ ਮੈਂ ਗ੍ਰਾਂਟ ਲਿਆ ਕੇ ਦਿੱਤੀ ਆ, ਉਹ ਜ਼ਰੂਰ ਤੁਸੀਂ ਪੁੱਛਿਓ। ਅਸੀਂ ਤੁਹਾਨੂੰ ਆ ਸਾਰਾ ਲਿਖਤੀ ਦੇਤਾ, ਇਹਦੇ ਤੋਂ ਗਲਤ ਨਿਕਲੇ ਤੇ ਅਸੀਂ ਝੂਠੇ।
ਬਹੁਤ ਬਹੁਤ ਸ਼ੁਕਰੀਆ ਔਰ ਦੋਸਤੋ, thank you ਤੁਹਾਡਾ। ਤੁਸੀਂ ਸਾਰੇ ਵੇਖਦੇ ਰਹੋ ਅਕਸਰ ਦੀ ਆਵਾਜ਼ N R I today.